ਬਹੁਤ ਪੁਰਾਣੀ ਗੱਲ ਹੈ। ਦਾਸ ਰਿਸ਼ੀਕੇਸ਼ ਦੇ ਅਸਥਾਨ ਗੁਰਦੁਆਰੇ ਦੇ ਵਿੱਚ, ਪ੍ਰਾਚੀਨ ਗੁਰਦੁਆਰੇ 'ਚ ਕਥਾ ਕਰ ਰਿਹਾ ਸੀ। ਲੜੀਵਾਰ ਕਥਾ ਦੇ ਵਿੱਚ ਇਹ ਸ਼ਬਦ ਸੀ, ਬਾਲੀ ਰੋਵੇ ਨਾਹਿ ਭਤਾਰ, ਨਾਨਕ ਦੁਖੀਆ ਸਭ ਸੰਸਾਰ। ਸਰੋਤਿਆਂ ਦੇ ਵਿੱਚ ਇੱਕ ਬੜਾ ਦਾਰਸ਼ਨਿਕ ਚਿੰਤਕ ਲਿਖਾਰੀ ਔਰ ਭਗਵਾ ਵੇਸ਼ ਧਾਰਨ ਕੀਤੇ ਇੱਕ ਸਾਧੂ ਬੈਠਾ ਸੀ। ਕਥਾ ਦੀ ਸਮਾਪਤੀ ਤੋਂ ਬਾਅਦ ਕਹਿਣ ਲੱਗਾ, ਜਾਪਦਾ ਹੈ ਗੁਰੂ ਨਾਨਕ ਨੇ ਦੁੱਖ ਹੀ ਦੁੱਖ ਵੇਖਿਆ ਹੈ। ਨਾਨਕ ਦੁਖੀਆ ਸਭ ਸੰਸਾਰ। ਨਹੀਂ, ਸੰਸਾਰ ਦੇ ਵਿੱਚ ਸੁੱਖ ਵੀ ਹੈ, ਸੰਸਾਰ ਦੇ ਵਿੱਚ ਖੇੜੇ ਵੀ ਨੇ, ਸੰਸਾਰ ਦੇ ਵਿੱਚ ਖੁਸ਼ੀਆਂ ਵੀ ਨੇ, ਸੰਸਾਰ ਦੇ ਵਿੱਚ ਆਨੰਦ ਵੀ ਹੈ। ਇਹ ਅਤਕਥਨੀ ਹੈ। ਇਹ ਗੁਰੂ ਨਾਨਕ ਨੇ ਗੱਲ ਵਧਾ ਕੇ ਕਹਿ ਦਿੱਤੀ ਹੈ। ਔਰ ਇਸ ਨੂੰ ਸਾਹਿਤਿਕ ਦੁਨੀਆ ਦੇ ਵਿੱਚ, ਕਾਵਿ ਕਲਾ ਦੇ ਵਿੱਚ, ਸ਼ਾਇਰਾਨਾ ਜੋ ਹੈ ਆਲਮਾਨਾ ਅੰਦਾਜ਼ ਦੇ ਵਿੱਚ ਇਸ ਨੂੰ ਕਹਿੰਦੇ ਨੇ ਅਤੀ ਉਪਮਾ ਅਲੰਕਾਰ। ਗੱਲ ਨੂੰ ਵਧਾ ਕੇ ਬਿਆਨ ਕਰਨਾ, ਇਹ ਵੀ ਇੱਕ ਅਲੰਕਾਰ ਹੈ, ਇਹ ਵੀ ਇੱਕ ਗਹਿਣਾ ਹੈ। ਜੈਸੇ ਕਿਸੇ ਦੇ ਖੂਬਸੂਰਤ ਚਿਹਰੇ ਨੂੰ ਦੇਖ ਕੇ ਕਹਿ ਦੇਣਾ ਇਹ ਤੇ ਚੰਨ ਵਰਗਾ ਹੈ, ਅਤੀ ਉਪਮਾ ਅਲੰਕਾਰ। ਜੇ ਵਾਕਈ ਚੰਨ ਵਰਗਾ ਹੈ ਤਾਂ ਘਰ ਦੇ ਵਿੱਚ ਬੱਤੀ ਨਾ ਜਗਾਈਏ ਤੇ ਮੁਖੜੇ ਤੋਂ ਹੀ ਚਾਨਣਾ ਬਣਿਆ ਰਹੇ। ਇਹ ਦੰਦ ਤੇ ਮੋਤੀਆਂ ਵਰਗੇ ਨੇ, ਅਤੀ ਉਪਮਾ ਅਲੰਕਾਰ। ਇਹ ਸਾਹਿਤਿਕ ਦੁਨੀਆ ਦੇ ਵਿੱਚ ਆਦਿ ਕਾਲ ਤੋਂ ਸ਼ਾਇਰ ਲੋਕ, ਕਵੀ ਲੋਕ ਅਤੀ ਉਪਮਾ ਅਲੰਕਾਰ ਦੀ ਵਰਤੋਂ ਕਰਦੇ ਰਹੇ ਨੇ। ਮੈਨੂੰ ਕਹਿਣ ਲੱਗੇ, ਗੁਰੂ ਨਾਨਕ ਦੇਵ ਜੀ ਮਹਾਰਾਜ ਸੰਤ ਨੇ, ਅਵਤਾਰ ਨੇ, ਪਰ ਸ਼ਾਇਰ ਵੀ ਤੇ ਨੇ ਨਾ, ਕਵੀ ਨੇ। ਤੋ ਕਵੀ ਅਲੰਕਾਰ ਦੀ ਵਰਤੋਂ ਕਰਦੇ ਨੇ। ਗੁਰੂ ਨਾਨਕ ਨੇ ਵਰਤੋਂ ਕੀਤੀ, ਅਤੀ ਉਪਮਾ ਅਲੰਕਾਰ ਹੈ। ਸਾਰਾ ਜਗਤ ਦੁਖੀ ਨਹੀਂ ਹੈ, ਸਾਰਾ ਸੰਸਾਰ ਦੁਖੀ ਨਹੀਂ ਹੈ। ਠੀਕ ਹੈ, ਬਹੁ ਗਿਣਤੀ ਦੁਖੀ ਹੋ ਸਕਦੀ ਹੈ, ਪਰ ਇਹ ਕਹਿ ਦੇਣਾ ਨਾਨਕ ਦੁਖੀਆ ਸਭ ਸੰਸਾਰ, ਇਹ ਅਤੀ ਉਪਮਾ ਅਲੰਕਾਰ ਹੈ। ਮੈਂ ਕਿਹਾ ਨਹੀਂ, ਇਹ ਸਤ ਬਚਨ ਹੈ, ਇਹ ਅੰਮ੍ਰਿਤਮਈ ਬਚਨ ਹੈ ਔਰ ਇਹ ਅਤੀ ਉਪਮਾ ਅਲੰਕਾਰ ਨਹੀਂ ਹੈ। ਮੈਨੂੰ ਕਹਿਣ ਲੱਗਾ, ਮਸਕੀਨ ਜੀ, ਜੇ ਮੈਂ ਤੁਹਾਨੂੰ ਸੁੱਖ ਦਾ ਸਰੂਪ ਦਿਖਾ ਦਿਆਂ, ਆਨੰਦ ਦੀ ਤਸਵੀਰ ਦਿਖਾ ਦਿਆਂ, ਖੇੜੇ ਤੇ ਖੁਸ਼ੀਆਂ ਦੀ ਮੂਰਤੀ ਦਿਖਾ ਦਿਆਂ, ਫਿਰ ਤੇ ਤੁਸੀਂ ਕਬੂਲ ਕਰੋਗੇ ਕਿ ਅਤੀ ਉਪਮਾ ਅਲੰਕਾਰ ਹੈ, ਗੁਰੂ ਨਾਨਕ ਨੇ ਗੱਲ ਵਧਾ ਕੇ ਆਖੀ ਹੈ?
ਮੈਂ ਕਿਹਾ, ਮਿੱਤਰਾ, ਇੱਥੇ ਤੱਕ ਨੌਬਤ ਨਹੀਂ ਆਏਗੀ। ਸਿਰਫ ਮੈਂ ਸ਼ਰਧਾ ਕਰਕੇ ਨਹੀਂ ਕਹਿ ਰਿਹਾ, ਬਲਕਿ ਮੇਰਾ ਪੂਰਨ ਭਰੋਸਾ ਹੈ, ਗੁਰੂ ਨਾਨਕ ਦੇ ਕੰਠ ਤੋਂ ਜੋ ਵਾਕ ਨਿਕਲਣੇ ਨੇ, ਉਹ ਖਸਮ ਦੇ ਬੋਲ ਨੇ, ਅੰਮ੍ਰਿਤਮਈ ਬੋਲ ਨੇ, ਇਹ ਅਤੀ ਉਪਮਾ ਅਲੰਕਾਰ ਨਹੀਂ ਨੇ। ਕਹਿਣ ਲੱਗੇ, ਕੱਲ੍ਹ ਮੈਂ ਤੁਹਾਨੂੰ ਫਿਰ ਸੁੱਖ ਦਾ ਸਰੂਪ ਦਿਖਾਵਾਂਗਾ। ਚਲਾ ਗਿਆ। ਉਹ ਦਿਨ ਤੇ ਉਹ ਰਾਤ ਵੀ ਮੇਰੀ ਬੜੀ ਬੇਚੈਨੀ ਨਾਲ ਲੰਘੀ। ਮੈਂ ਕਿਹਾ, ਪਤਾ ਨਹੀਂ ਕੀ ਦਿਖਾਵੇਗਾ, ਕੀ ਲਿਆਵੇਗਾ, ਉਹ ਕੀ ਹੋਵੇਗੀ ਚੀਜ਼। ਦਿਨ ਭਰ ਮੈਂ ਸੋਚਾਂ 'ਚ ਰਿਹਾ, ਜੇ ਮੇਰੇ ਕੋਲ ਨਾ ਜਵਾਬ ਬਣਿਆ ਫਿਰ? ਔਰ ਰਾਤ ਨੂੰ ਤੇ ਅੰਦਰੋਂ ਅਰਦਾਸ ਵੀ ਨਿਕਲੀ, ਹੇ ਪਾਤਸ਼ਾਹ, ਤੂੰ ਲੱਜਾ ਰੱਖੀਂ ਆਪਣੀ ਬਿਰਦ ਬਾਣੇ ਦੀ। ਬੋਲ ਤੇਰੇ ਨੇ, ਬਚਨ ਤੇਰੇ ਨੇ, ਔਰ ਤੇਰੇ ਬੋਲਾਂ ਤੇ ਮੈਂ ਇਹ ਦਾਅਵਾ ਕੀਤਾ, ਇਹ ਅਤਕਥਨੀ ਨਹੀਂ ਹੈ, ਇਹ ਅਤੀ ਉਪਮਾ ਅਲੰਕਾਰ ਨਹੀਂ ਹੈ, ਇਹ ਸਤ ਬਚਨ ਨੇ, ਇਹ ਅੰਮ੍ਰਿਤਮਈ ਬਚਨ ਨੇ। ਦੂਸਰੇ ਦਿਨ ਇਹ ਗੁਰਦੁਆਰੇ ਆਇਆ ਔਰ ਉਸ ਮਹਾਪੁਰਸ਼ ਦੇ ਹੱਥ ਦੇ ਵਿੱਚ ਗੁਲਾਬ ਦੇ ਫੁੱਲਾਂ ਦਾ ਖਿੜਿਆ ਹੋਇਆ ਗੁਲਦਸਤਾ ਸੀ। ਭੇਟ ਨਹੀਂ ਕੀਤਾ ਇਸਨੇ, ਮੱਥਾ ਟੇਕ ਕੇ ਇੱਕ ਪਾਸੇ ਬੈਠ ਗਿਆ ਤੇ ਗੁਲਦਸਤਾ ਕੋਲ। ਕਥਾ ਦੀ ਸਮਾਪਤੀ ਤੋਂ ਬਾਅਦ ਮੈਨੂੰ ਕਹਿਣ ਲੱਗਾ, ਮਸਕੀਨ ਜੀ, ਇਹ ਗੁਲਦਸਤਾ ਤੁਹਾਨੂੰ ਦਿਖਾਈ ਦਿੰਦਾ ਹੈ? ਮੈਂ ਕਿਹਾ, ਦਿਖਾਈ ਦਿੰਦਾ ਹੈ। ਗੁਰੂ ਦੀ ਮਿਹਰ ਹੈ, ਅੱਖਾਂ 'ਚ ਹੈ ਜੋਤ। ਕਹਿਣ ਲੱਗੇ, ਜੇ ਤੁਹਾਨੂੰ ਇਹ ਫੁੱਲ ਦਿਖਾਈ ਦਿੰਦੇ ਨੇ, ਤਾਂ ਫਿਰ ਤੇ ਇਹ ਵੀ ਦਿਖਾਈ ਦਿੰਦਾ ਹੋਵੇਗਾ ਕਿ ਪੱਤੀ ਪੱਤੀ ਮੁਸਕਰਾ ਰਹੀ ਹੈ, ਪੱਤੀ ਪੱਤੀ ਹੱਸ ਰਹੀ ਹੈ, ਪੱਤੀ ਪੱਤੀ ਦੇ 'ਚ ਖੇੜਾ ਹੈ, ਇੱਕ ਇੱਕ ਪੱਤੀ ਦੇ 'ਚ ਮਹਿਕ ਹੈ। ਫਿਰ ਤੇ ਇਹ ਵੀ ਦਿਖਾਈ ਦਿੰਦਾ ਹੋਵੇਗਾ। ਮੈਂ ਕਿਹਾ, ਹਾਂ, ਵਾਕਈ ਪੱਤੀ ਪੱਤੀ ਮੁਸਕਰਾ ਰਹੀ ਹੈ, ਪੱਤੀ ਪੱਤੀ ਦੇ 'ਚ ਖੇੜਾ ਹੈ, ਪੱਤੀ ਪੱਤੀ ਦੇ 'ਚ ਮਹਿਕ ਹੈ। ਤਾਂ ਮੈਨੂੰ ਕਹਿਣ ਲੱਗਾ, ਇਤਨਾ ਖੇੜਾ, ਇਤਨੀ ਮਹਿਕ, ਇਤਨਾ ਸੁਹੱਪਣ, ਕਿਆ ਇਹ ਕਹਿਣਾ ਚੰਗਾ ਲੱਗਦਾ ਹੈ, ਨਾਨਕ ਦੁਖੀਆ ਸਭ ਸੰਸਾਰ? ਐਸੇ ਖੇੜੇ ਦੇ ਹੁੰਦਿਆਂ, ਇਤਨੇ ਸੁਹੱਪਣ ਦੇ ਹੁੰਦਿਆਂ, ਇਤਨੀ ਮਹਿਕ ਦੇ ਹੁੰਦਿਆਂ, ਤੇ ਫਿਰ ਮਨੁੱਖ ਆਖੇ, ਨਾਨਕ ਦੁਖੀਆ ਸਭ ਸੰਸਾਰ, ਕਮ ਸੇ ਕਮ ਇਹ ਬਚਨ ਇਹਨਾਂ ਫੁੱਲਾਂ ਤੇ ਤੇ ਪੂਰਾ ਨਹੀਂ ਉਤਰਦਾ। ਮੈਨੂੰ ਕਹਿਣ ਲੱਗਿਆ, ਗੁਰੂ ਨਾਨਕ ਦੇ ਇਹ ਬੋਲ ਇਹਨਾਂ ਫੁੱਲਾਂ ਤੇ ਪੂਰੇ ਨਹੀਂ ਉਤਰਦੇ, ਇਹ ਖਿੜੇ ਹੋਏ ਨੇ, ਇਹ ਨਹੀਂ ਰੋ ਰਹੇ, ਇਹ ਮਹਿਕ ਲੁਟਾ ਰਹੇ ਨੇ, ਇਹ ਸੁਹੱਪਣ ਦੀ ਤਸਵੀਰ ਨੇ। ਕਿਆ ਇਹਨਾਂ ਨੂੰ ਵੇਖ ਕੇ ਜ਼ਬਾਨ ਚੋਂ ਇਹ ਬੋਲ ਨਿਕਲ ਸਕਦੇ ਨੇ, ਨਾਨਕ ਦੁਖੀਆ ਸਭ ਸੰਸਾਰ?
ਮੈਂ ਕਿਹਾ, ਮਿੱਤਰਾ, ਕੱਲ੍ਹ ਤੁਸੀਂ ਇਹ ਦਾਅਵਾ ਕੀਤਾ ਸੀ ਕਿ ਮੈਂ ਸੁੱਖ ਦਾ ਸਰੂਪ ਦਿਖਾਵਾਂਗਾ, ਖੇੜੇ ਤੇ ਮੁਸਕਰਾਹਟ ਦੀ ਤਸਵੀਰ ਪੇਸ਼ ਕਰਾਂਗਾ, ਵਾਕਈ ਕੀਤੀ ਹੈ। ਇਹ ਫੁੱਲ ਖਿੜੇ ਹੋਏ ਨੇ, ਮੁਸਕਰਾ ਰਹੇ ਨੇ, ਸੋਹਣੇ ਨੇ, ਮਹਿਕ ਹੈ। ਮੈਂ ਮੰਨਦਾ, ਮੈਂ ਤਸਲੀਮ ਕਰਦਾ, ਇਹ ਸੁੱਖ ਦੀ ਮੂਰਤੀ ਨੇ, ਇਹ ਖੇੜੇ ਦੀ ਤਸਵੀਰ ਹੈ, ਇਹ ਹਾਸੇ ਦਾ ਮੁਜੱਸਮਾ ਹੈ। ਲੇਕਿਨ ਕੱਲ੍ਹ ਤੁਸੀਂ ਵਾਅਦਾ ਕੀਤਾ ਸੀ, ਅੱਜ ਦਿਖਾਇਆ ਖੁਸ਼ੀ ਦਾ ਰੂਪ, 24 ਘੰਟੇ ਹੋ ਗਏ। ਬਸ 12 ਘੰਟਿਆਂ ਵਾਸਤੇ ਇਹਨਾਂ ਹੀ ਫੁੱਲਾਂ ਨੂੰ ਬਸ ਸਤਿਗੁਰ ਦੀ ਹਜ਼ੂਰੀ 'ਚ ਇੱਥੇ ਹੀ ਰੱਖ ਜਾਓ, ਬਾਕੀ ਗੱਲ ਸ਼ਾਮੀਂ ਕਰਾਂਗੇ। ਇਹਨਾਂ ਫੁੱਲਾਂ ਦੇ ਸੰਬੰਧ 'ਚ ਬਾਕੀ ਵਿਚਾਰ ਸ਼ਾਮ ਨੂੰ ਕਰਾਂਗੇ। ਮੈਨੂੰ ਚੰਗੀ ਤਰ੍ਹਾਂ ਯਾਦ ਹੈ, ਉਹਦੀਆਂ ਅੱਖਾਂ ਭਰ ਆਈਆਂ। ਕਹਿਣ ਲੱਗੇ, ਸ਼ਾਮ ਨੂੰ ਤੇ ਮੁਰਝਾ ਜਾਣਗੇ, ਕੁਮਲਾ ਜਾਣਗੇ। ਤਾਂ ਮੈਂ ਕਿਹਾ, ਮੁਰਝਾਣਾ ਕੋਈ ਆਸਮਾਨ ਤੋਂ ਟਪਕੇਗਾ? ਇਸੇ ਖੇੜੇ ਦੇ ਚੋਂ ਹੀ ਮੁਰਝਾਣਾ ਪੈਦਾ ਹੋਵੇਗਾ, ਇਸੇ ਹਾਸੇ ਦੇ ਚੋਂ ਹੀ ਰੋਣਾ ਜਨਮ ਲਵੇਗਾ, ਇਸੇ ਸੁਹੱਪਣ ਦੇ ਵਿੱਚੋਂ ਹੀ ਕੁਰੂਪਤਾ ਪੈਦਾ ਹੋਵੇਗੀ। फूल खिलता है मुरझाने का तख़य्युल लेकर, जिसे हंसता हुआ पाओगे वो परेशान होगा।
ਵਾਹਿਗੁਰੂ, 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 ਵਾਹਿਗੁਰੂ।